ਭੈਣੇ ਭਾਜੀ, ਤੁਸੀਂ ਲਬੇੜੇ ਆ, ਛੁੱਟੀ ਕੀਤੀ ਸੀ ਅੱਜ।
ਛੁੱਟੀ ਭੈਣ ਚੋਦ, ਮੈਂ ਮੇਲਾ ਵੇਖਣ ਗਿਆ ਸੀ, ਛੁੱਟੀ ਕੀਤੀ ਤੇ।
ਆਹ ਜਿਹੜੇ ਮੇਲੇ ਦੇ ਭਾਂਡੇ ਕਿਹਨੇ ਧੋਣੇ ਆ?
ਲੰਗਰ ਲਾਇਆ ਸੀ, ਪੁੰਨਿਆ ਸੀ।
ਕੀ ਕੀਤਾ ਤਿੰਨ ਵਾਰ?
ਅੱਜ ਪੁੰਨਿਆ ਸੀ, ਲੰਗਰ ਲਾਇਆ ਹੋਣਾ ਕੁੜੀ ਆ।
ਹੈਂ? ਪ੍ਰਾਹੁਣੇ ਤੋਰ ਕੇ ਤਾਂ ਤੂੰ ਭਾਂਡੇ ਹੁਣ ਕੱਲਾ ਹੀ ਧੋ ਤੈਨੂੰ।
ਪ੍ਰਾਹੁਣੇ, ਮਾਸੀ ਆਈ ਸੀ ਤੇਰੀ ਤੇ ਪ੍ਰਾਹੁਣੇ ਤੋਰੇ। ਮਾਸੀ ਆਈ ਤੇ ਪ੍ਰਾਹੁਣੇ।
ਤੇਰੀ ਭੂਆ ਸੀ, ਤੇਰੀ ਭੂਆ ਆਈ ਓ।
ਨਾ ਯਾਰ, ਏਦਾਂ ਨਾ ਕਰੋ, ਮੈਂ ਧੋ ਦਿੰਦਾ ਬੇਲੀਆ ਯਾਰ, ਬਿਮਾਰ ਆ।
ਉਹ ਯਾਰ ਨਹੀਂ ਯਾਰ, ਬੰਦਾ ਚੱਲ ਬਿਮਾਰ ਆ, ਬੰਦਾ ਸਵੇਰ ਦਾ ਨਹੀਂ ਕੁਝ ਕਰਨਾ, ਨਾ ਕਰੇ ਹਨਾ। ਬੰਦਾ ਚੱਲ ਆ ਜਿਹੜੇ ਹੁਣ ਲੰਗਰ ਵਾਲੇ ਭਾਂਡੇ ਤਾਂ ਧੋ ਸਕਦਾ ਹੀ ਆ ਇਹ।
ਉਹ ਲੰਗਰ ਮਾਮਾ ਅੱਜ ਪੁੰਨਿਆ ਸੀ।
ਅੱਜ ਅਜੇ ਵੀਰਵਾਰ ਤਾਂ ਹੈਗਾ ਹੀ ਸੀ, ਵੀਰਵਾਰ ਤਾਂ ਹੈਗਾ ਹੀ ਸੀ।
ਆਹੋ, ਚੌਂਕੀ, ਇੱਥੇ ਚੌਂਕੀ।
ਹੁਣ ਤੁਸੀਂ ਤਾਂ ਸੁੱਖੇ ਹੀ ਲਿਆ ਆ ਕਿ ਹਫ਼ਤੇ ਦੀ ਹਫ਼ਤੇ ਧੋਣੇ, ਉਹੀ ਗੱਲ ਹੋਈ ਵੀ ਜਿਹੜੀ ਵੀ
ਪਹਿਲਾਂ ਕੀਤੀ ਸੀ।
ਪਹਿਲੇ ਬਲੌਗ ਦੀ ਹਫ਼ਤੇ ਵਾਲੀ ਗੱਲ ਏ ਤੇ ਹੁਣ ਫੇਰ ਹਫ਼ਤੇ ਵਾਲੀ ਗੱਲ ਹੋ ਗਈ।
ਐਤਵਾਰ ਨੂੰ ਅਜੇ ਪਏ ਵਾ 3 ਦਿਨ ਭਾਜੀ।
ਐਤਵਾਰ ਨੂੰ ਪਏ ਆ, ਦੇਖ ਲੈ ਸਾਡੇ ਭਾਂਡੇ ਰੋਟੀ ਖਾਣ ਨੂੰ ਹੈ ਨਹੀਂ ਗੇ ਭਰਾਵਾ। ਰੱਬ ਦੇ ਵਾਸਤੇ ਇਹਨਾਂ ਦੇ ਮੂਹਰੇ ਮਿੰਨਤ ਤਰਲਾ ਪਾ।
ਸਾਗ ਵਾਲਾ ਡੱਬਾ ਵੱਢ, ਉਹ ਚ ਪਾ ਲੈਨੇ ਸਬਜ਼ੀ।
ਮਿੰਨਤ ਤਰਲਾ ਪਾ ਇਹਨਾਂ ਮੂਹਰੇ ਕੋਈ।
ਆ ਸਾਗ ਵਾਲਾ ਡੱਬਾ ਵੱਢ ਲਾ ਸਾਲਾ, ਚ ਪਾ ਲੈਨੇ, ਨਹੀਂ ਹੈਗਾ ਭਾਂਡਾ ਕੋਈ ਤੇ।
ਨਾ ਨਾ, ਬਾਲਟੀ ਵੱਢ ਲਈਏ ਹੋਰ।
ਮੈਂ ਤਾਂ ਨਾ ਬਾਲਟੀ ਚ ਵੱਢੀ ਆ, ਥੱਲੇ ਥਾਲੀਆਂ ਬਣਾਈਆਂ ਭੈਣ ਇਹਨਾਂ ਦੀਆਂ।
ਉੱਥੋਂ ਇੱਕ ਪੇਪਰ ਲਿਆਵਾਂਗੇ, ਵਿੱਚ ਵਿਛਾ ਲਿਆ ਕਰਾਂਗੇ।
ਜਾਂ ਢੱਕਣ ਧੋ ਕੇ ਲੈ, ਚ ਪੈ ਜਾਣੀ ਸਬਜ਼ੀ।
ਪੇਪਰ ਸਿੱਟ ਦਿਆ ਕਰਾਂਗੇ।
ਢੱਕਣ ਧੋ ਕੇ ਲੈ, ਚ ਸਬਜ਼ੀ ਪੈ ਜਾਣੀ ਏ।
ਹੈਂ?
ਆਹੋ।